ਸੁਪਰੀਮ ਕੋਰਟ ਦੇ ਦੂਸਰੇ ਦਲਿਤ ਜੱਜ ਨੇ 14 ਮਈ 2025 ਨੂੰ ਆਪਣਾ ਅਹੁਦਾ ਸੰਭਾਲਿਆ। ਇਸ ਦਲਿਤ ਜੱਜ ਦਾ ਕੀ ਹੈ ਬੈਕਗ੍ਰਾਉਂਡ ਔਰ ਕਿਸ ਤਰ੍ਹਾਂ ਇੱਕ ਐਸੀ ਕੁਰਸੀ ਤੱਕ ਪਹੁੰਚੇ ਨੇ ਔਰ ਇਸ ਕੁਰਸੀ ਤੇ ਪਹੁੰਚਣ ਤੋਂ ਬਾਅਦ ਹੀ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਦੀ ਖਲਬਲੀ ਮਚੀ ਹੈ, ਇਸ ਪੂਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ 14 ਮਈ 2025 ਨੂੰ ਇੱਕ ਇਤਿਹਾਸ ਦੀ ਇੱਕ ਐਸੀ ਤਾਰੀਖ ਬਣੇਗੀ ਜਿਸ ਤਾਰੀਖ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਸੁਪਰੀਮ ਕੋਰਟ ਦੇ ਜੱਜ, Chief Justice of India Mister Bhushan Ramkrishan Gavai. ਜੇਕਰ ਉਹਨਾਂ ਦੇ ਜਨਮ ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ 24 ਨਵੰਬਰ 1960 ਨੂੰ ਭਾਰਤ, ਵਰਤਮਾਨ ਭਾਰਤ ਦੇ ਵਿੱਚ ਹੋਇਆ ਔਰ 2003 ਤੋਂ ਲੈ ਕੇ 2019 ਤੱਕ ਉਹ ਬੰਬੇ ਉੱਚ ਨਿਆਲਿਆ ਦੇ ਵਿੱਚ ਬਤੌਰ ਜੱਜ ਰਹਿ ਚੁੱਕੇ ਨੇ। 8 ਮਈ 2019 ਨੂੰ ਉਹਨਾਂ ਨੇ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਦੇ ਕਲੋਜ਼ੀਅਮ ਨੇ ਜਸਟਿਸ ਭੂਸ਼ਣ ਰਾਮਕ੍ਰਿਸ਼ਨ ਗਵਈ ਦਾ ਨਾਮ ਸੁਪਰੀਮ ਕੋਰਟ ਦੇ ਜੱਜ ਦੇ ਲਈ ਪ੍ਰਸਤਾਵਿਤ ਕੀਤਾ ਸੀ। ਦੋਸਤੋ, ਇਹਨਾਂ ਦੇ ਸੰਘਰਸ਼ ਦੀ ਜੇਕਰ ਆਪਾਂ ਦਾਸਤਾਨ ਤੇ ਗੱਲ ਕਰੀਏ ਤੇ ਕੱਲ ਮੈਂ ਇਹਨਾਂ ਦੇ ਮਦਰ ਦਾ ਇੰਟਰਵਿਊ ਦੇਖ ਰਿਹਾ ਸੀ। ਉਹਨਾਂ ਨੇ ਬਾਰ-ਬਾਰ ਆਪਣੀ ਉਸ ਇੰਟਰਵਿਊ ਦੇ ਵਿੱਚ ਡਾਕਟਰ BR Ambedkar ਸਾਹਿਬ ਵੱਲੋਂ ਦਿੱਤੇ ਅਧਿਕਾਰਾਂ ਦੇ ਕਰਕੇ ਹੀ ਅੱਜ ਸੁਪਰੀਮ ਕੋਰਟ ਦੀ ਕੁਰਸੀ ਤੱਕ ਪਹੁੰਚੇ ਦੂਸਰੇ ਦਲਿਤ ਜੱਜ ਦਾ ਜ਼ਿਕਰ ਕੀਤਾ ਹੈ। ਔਰ ਜੇਕਰ ਇਹਨਾਂ ਦੇ ਪਿਤਾ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਵੀ ਬਾਕਮਾਲ ਕਿਸਮ ਦੇ ਨੇਤਾ ਰਹਿ ਚੁੱਕੇ ਨੇ। ਭਾਰਤੀਅਨ ਰਿਪਬਲਿਕ ਪਾਰਟੀ ਦੇ ਨੇਤਾ, ਮਹਾਰਾਸ਼ਟਰ ਦੇ ਵਿਧਾਇਕ ਵੀ, ਸੰਸਦ ਵੀ, ਬਿਹਾਰ, ਸਿੱਕਮ, ਕੇਰਲ ਤਿੰਨਾਂ ਰਾਜਾਂ ਦੇ ਵਿੱਚ ਬਤੌਰ ਰਾਜਪਾਲ ਵੀ ਰਹਿ ਚੁੱਕੇ ਨੇ ਔਰ ਉਹਨਾਂ ਦੇ ਸਪੁੱਤਰ ਨੇ ਭੂਸ਼ਣ ਰਾਮਕ੍ਰਿਸ਼ਨ ਗਵਈ। ਸੋ ਦੋਸਤੋ, ਇਹਨਾਂ ਨੇ ਬਹੁਤ ਲੰਬਾ ਸੰਘਰਸ਼ ਕੀਤਾ, ਖਾਸ ਕਰਕੇ ਉਸ ਸਮੇਂ ਜਦੋਂ ਹਾਲਾਤ ਇੰਨੇ ਕਮਜ਼ੋਰ ਹੁੰਦੇ ਸੀ, ਖਾਸ ਕਰਕੇ ਦਲਿਤ ਪਰਿਵਾਰਾਂ ਦੇ, ਜਿਨ੍ਹਾਂ ਨੂੰ ਐਜੂਕੇਸ਼ਨ ਵਾਸਤੇ ਕੋਈ ਪਲੇਟਫਾਰਮ ਨਹੀਂ ਸੀ ਹੁੰਦਾ, ਜਿਨ੍ਹਾਂ ਦੇ ਕੋਲ ਐਜੂਕੇਸ਼ਨ ਨੂੰ ਲੈਣ ਲਈ ਕੋਈ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਨਹੀਂ ਸੀ ਹੁੰਦੀਆਂ, ਕੋਈ ਉਪਰਾਲੇ ਨਹੀਂ ਸੀ ਹੁੰਦੇ, ਔਰ ਉਸ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਐਜੂਕੇਸ਼ਨ ਪ੍ਰਾਪਤ ਕੀਤੀ ਹੈ। ਸੋ ਤਕਰੀਬਨ ਪਿਤਾ ਦੀ ਇੱਕ ਵਧੀਆ ਦਿੱਖ ਹੋਣ ਕਰਕੇ, ਪਿਤਾ ਦਾ ਇੱਕ ਵਧੀਆ ਦਾਇਰਾ ਹੋਣ ਕਰਕੇ ਇਹਨਾਂ ਨੂੰ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਬਹੁਤ ਹੀ ਘੱਟ ਰੂਪ ਦੇ ਵਿੱਚ ਮਿਲਦੀਆਂ ਰਹੀਆਂ, ਜਿੰਨੀਆਂ ਵੀ ਮਿਲੀਆਂ ਨੇ, ਲੇਕਿਨ ਇਸ ਪਰਿਵਾਰ ਨੇ ਉਹਨਾਂ ਦਿੱਤੀਆਂ ਹੋਈਆਂ ਸੁਵਿਧਾਵਾਂ ਦਾ ਫਾਇਦਾ ਲਿਆ। ਔਰ ਅੱਜ ਮਿਸਟਰ ਗਗੋਈ ਜੋ ਕਿ ਮਤਲਬ ਇੱਕ ਅਜਿਹੀ ਕੁਰਸੀ ਤੇ ਪਹੁੰਚੇ ਨੇ ਜਿੱਥੇ ਤੱਕ ਪਹੁੰਚਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਔਰ ਇਹਨਾਂ ਨੇ ਵੀ ਜਦੋਂ ਸ਼ਪਥ ਗ੍ਰਹਿਣ ਕੀਤੀ, ਉਸ ਤੋਂ ਬਾਅਦ ਬਕਾਇਦਾ ਤੌਰ ਤੇ ਡਾਕਟਰ BR Ambedkar Sahib ji ਦੇ ਚਰਨ ਸਪਰਸ਼ ਕੀਤੇ, ਉਹਨਾਂ ਨੂੰ ਫੁੱਲ ਅਰਪਣ ਕਰਕੇ ਉਹਨਾਂ ਦਾ ਆਸ਼ੀਰਵਾਦ ਲਿੱਤਾ ਹੈ। ਔਰ ਵੱਡੀ ਗੱਲ ਇਹ ਹੈ ਕਿ ਜਿਸ ਜਿਸ ਜਗ੍ਹਾ ਉਹਨਾਂ ਦੀ ਸ਼ਪਥ ਸਮਾਰੋਹ ਸੀਗਾ, ਉਸ ਵੇਲੇ ਮੌਜੂਦ ਸਾਡੇ ਦੇਸ਼ ਦੇ ਪ੍ਰੈਜ਼ੀਡੈਂਟ ਮੈਡਮ ਮੁਰਮੂ ਵੀ ਮੌਜੂਦ ਸੀ ਔਰ ਉਹਨਾਂ ਨੇ ਹੀ ਇਹਨਾਂ ਨੂੰ ਸਹੁੰ ਦਵਾਈ ਸੀ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਦਲਿਤ ਸਮਾਜ ਦਾ ਪੂਰਾ ਨਾਮ ਜਿਹੜਾ ਹੈ ਉਹ ਇੱਕ ਵਾਰ ਫਿਰ ਚੀਫ ਜਸਟਿਸ ਆਫ ਇੰਡੀਆ ਦੀ ਕੁਰਸੀ ਤੱਕ ਪਹੁੰਚੇ ਮਿਸਟਰ ਗਵਈ, ਉਹਨਾਂ ਦੀ ਬਦੌਲਤ ਇੱਕ ਵਾਰ ਫਿਰ ਉਹਨਾਂ ਨੇ ਮਤਲਬ ਸਿੱਧ ਕਰ ਦਿੱਤਾ ਹੈ ਕਿ ਦਲਿਤ ਪਰਿਵਾਰ ਐਜੂਕੇਸ਼ਨ ਲੈ ਕੇ ਹੀ ਮਤਲਬ ਇੱਥੇ ਤੱਕ ਪਹੁੰਚਦੇ ਨੇ। ਇਹ ਨਹੀਂ ਹੈ ਕਿ ਉਹਨਾਂ ਨੂੰ ਅਲੱਗ ਤਰ੍ਹਾਂ ਦਾ ਰਾਖਵਾਂਕਰਨ ਦਿੱਤਾ ਗਿਆ, ਰਾਖਵਾਂਕਰਨ ਵੀ ਦਿੱਤਾ ਗਿਆ ਹੈ, ਉਸ ਦਾ ਵੀ ਫਾਇਦਾ ਲੈ ਰਹੇ ਨੇ। ਲੇਕਿਨ ਕਈ ਲੋਕ ਅਜਿਹੇ ਮਿਲਦੇ ਨੇ ਜਿਹੜੇ ਕਿ ਕੰਪੀਟੀਸ਼ਨ ਦੇ ਵਿੱਚ ਅੱਗੇ ਆਉਂਦੇ ਨੇ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਦਾ ਕੋਈ ਵੀ ਮਤਲਬ ਜਿਹੜਾ ਫਾਇਦਾ ਉਹ ਨਹੀਂ ਲੈਂਦੇ। ਉਹ ਐਜੂਕੇਸ਼ਨ ਦੇ ਤੌਰ ਤੇ, ਆਪਣੀ ਪ੍ਰਤਿਭਾ ਦੇ ਤੌਰ ਤੇ, ਆਪਣੀ ਨਿੱਜੀ ਕੁਆਲੀਫਿਕੇਸ਼ਨ ਦੇ ਤੌਰ ਤੇ ਅੱਗੇ ਆਉਂਦੇ ਨੇ। ਔਰ ਮਿਸਟਰ ਭੂਸ਼ਣ ਰਾਮਕ੍ਰਿਸ਼ਨ ਗਵਈ ਉਹਨਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਆਪਣੀ ਐਜੂਕੇਸ਼ਨ ਨੂੰ ਮੁੱਖ ਰੱਖ ਕੇ ਅੱਜ ਚੀਫ ਜਸਟਿਸ ਆਫ ਇੰਡੀਆ ਦੀ ਕੁਰਸੀ ਤੇ ਪਹੁੰਚੇ ਨੇ ਔਰ ਚੀਫ ਜਸਟਿਸ ਦੀ ਕੁਰਸੀ ਤੱਕ ਇਹ ਦੂਸਰੇ ਦਲਿਤ ਜੱਜ ਨੇ ਜਿਹੜੇ ਕਿ ਪਹੁੰਚੇ ਨੇ। ਸਵਾਲ ਇੱਥੇ ਪੈਦਾ ਹੁੰਦਾ ਹੁਣ ਕਿ ਦੋਸਤੋ, ਆਉਂਦਿਆਂ ਨੇ ਅਜਿਹਾ ਕੀ ਕਰ ਦਿੱਤਾ ਹੈ ਕਿ ਮੌਜੂਦਾ ਸਰਕਾਰ ਦੇ ਕੰਨ ਖੜੇ ਹੋ ਗਏ ਕਿ ਇਹ ਕੀ ਹੋ ਗਿਆ, ਕਿਉਂਕਿ ਚੀਫ ਜਸਟਿਸ ਆਫ ਇੰਡੀਆ ਇੱਕ ਬਹੁਤ ਵੱਡਾ ਰੁਤਬਾ ਹੁੰਦਾ ਹੈ। ਇਹ ਮੰਤਰੀ ਸ਼ੰਤਰੀ ਤਾਂ ਬਹੁਤ ਨੇੜੇ ਹੁੰਦੇ ਨੇ। ਜੇਕਰ ਇਹ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਕਰਦੇ ਨੇ ਤਾਂ ਦੋਸਤੋ, ਇਹਨਾਂ ਦਾ ਨਾਮ ਸੁਨਹਿਰੀ ਅਕਸ਼ਰਾਂ ਵਿੱਚ ਲਿਖਿਆ ਜਾਂਦਾ ਹੈ ਔਰ ਜਾਵੇਗਾ। ਜੇ ਉਹੀ ਸਰਕਾਰ ਦੇ ਗੁਣਗਾਨ ਗਾਉਣ ਲੱਗ ਪਵੇ ਇਸ ਕੁਰਸੀ ਤੇ ਬੈਠ ਕੇ, ਤਾਂ ਕਿਤੇ ਨਾ ਕਿਤੇ ਲੋਕ ਫਿਰ ਉਸ ਤੋਂ ਕੰਨੀ ਕਤਰਾਉਣੀ ਸ਼ੁਰੂ ਕਰ ਦਿੰਦੇ ਨੇ, ਲੋਕ ਫਿਰ ਉਸ ਦੀਆਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਜਿਵੇਂ ਬਹੁਤ ਸਾਰੇ ਚੀਫ ਜਸਟਿਸ ਹੋਏ ਨੇ ਜਿਨ੍ਹਾਂ ਦੇ ਕੋਲੋਂ ਉਮੀਦਾਂ ਬਹੁਤ ਸੀ, ਪਰ ਕੀਤਾ ਉਹਨਾਂ ਨੇ ਕੁਝ ਨਹੀਂ। ਉਹਨਾਂ ਨੇ ਉਹੀ ਸਰਕਾਰ ਦੇ ਹੱਥ ਟੋਕਾ ਬਣ ਕੇ ਉਹਨਾਂ ਨੇ ਜੋ ਸਰਕਾਰ ਨੇ ਕਿਹਾ ਉਹੀ ਕੀਤਾ, ਲੇਕਿਨ ਅੱਜ ਲਾਹਨਤਾਂ ਵੀ ਉਹਨਾਂ ਲੋਕਾਂ ਨੂੰ ਪੈ ਰਹੀਆਂ ਨੇ। ਸੋ ਇਸ ਕੁਰਸੀ ਦਾ ਬਕਾਇਦਾ ਤੌਰ ਤੇ ਮਾਣ ਰੱਖਿਆ ਜਾਵੇ।
ਔਰ ਜਿੱਥੇ ਸਰਕਾਰ ਗਲਤ ਹੈ, ਉਸ ਨੂੰ ਗਲਤ ਦਾ ਇੰਡੀਕੇਟ ਕੀਤਾ ਜਾਵੇ ਕਿ ਤੁਸੀਂ ਇੱਥੇ ਗਲਤ ਹੈ, ਮੈਂ ਗਲਤ ਬਿੱਲ ਪਾਸ ਨਹੀਂ ਕਰਾਂਗਾ, ਕਾਨੂੰਨ ਪਾਸ ਨਹੀਂ ਕਰਾਂਗਾ, ਇਹ ਨਹੀਂ ਹੋ ਸਕਦਾ ਹੈ। ਜਦੋਂ ਇਸ ਤਰ੍ਹਾਂ ਹੋਣ ਲੱਗ ਪਵੇ ਤਾਂ ਉਸ ਵੇਲਾ ਲੋਕਾਂ ਨੂੰ ਉਸ ਚੀਫ ਜਸਟਿਸ ਆਫ ਇੰਡੀਆ ਵਰਗੀ ਨਿਆਂ ਮੂਰਤੀ ਦੇ ਉੱਪਰ ਪੂਰਨ ਭਰੋਸਾ ਬਣ ਜਾਂਦਾ ਹੈ। ਸੋ ਦੋਸਤੋ, ਇੱਕ ਵਾਰ ਫਿਰ Chief Justice of India Mister Bhushan Ramkrishan Gavai, ਉਹਨਾਂ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਦਲਿਤ ਸਮਾਜ ਨੂੰ, ਭਾਰਤ ਦੇ ਵਿੱਚ ਰਹਿ ਰਹੇ ਸਭ ਨੂੰ, ਮੇਰੇ ਵੀਰਾਂ, ਭੈਣਾਂ, ਬੱਚਿਆਂ ਨੂੰ ਚੀਫ ਜਸਟਿਸ ਆਫ ਇੰਡੀਆ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਔਰ ਉਮੀਦ ਹੈ ਕਿ ਭਵਿੱਖ ਦੇ ਵਿੱਚ ਜੋ ਵੀ ਫੈਸਲਾ ਲੈਣਗੇ, ਉਹ ਸਮਾਜ ਲਈ ਲੈਣਗੇ। ਸਮਾਜ ਦੇ ਉਹਨਾਂ ਲੋਕਾਂ ਨੂੰ ਨਿਆਂ ਦੀ ਉਮੀਦ ਹੈ, ਜਿਹੜੇ ਲੋਕ ਕਈ ਕਈ ਸਾਲਾਂ ਤੋਂ ਚੱਕਰ ਲਾਉਂਦੇ ਵਿਚਾਰਿਆਂ ਦੇ ਜੁੱਤੇ ਘਸ ਗਏ ਨੇ, ਉਹਨਾਂ ਨੂੰ ਬੜੀਆਂ ਉਮੀਦਾਂ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।